ਹੋਰ ਪਿੰਡਾਂ 'ਚ ਵੀ ਐਂ ਕਰਦੇ ਨੇ।
ਚਲੋ ਫਿਰ ਵੀ।
ਕਈ ਪਿੰਡ 'ਚ ਉਹਨਾਂ ਨੇ ਸਾਈਡ ਤੇ ਬੋਰ ਕਰਾਇਆ ਹੋਇਆ, ਉਹਦੇ ਉੱਪਰ ਉਹ ਜਾਲੀਆਂ ਲਾਈਆਂ ਨੇ, ਪਾਣੀ ਪੂਰਾ ਅੰਡਰਗਰਾਉਂਡ ਚੱਲਿਆ।
ਖੇਡਾਂ ਪਿੰਡ ਨਸਰਾਲੀ ਦੀਆਂ ਪਿੰਡ ਅਠਾਈ ਦੋ ਦੋ ਹਜ਼ਾਰ ਪੱਚੀ ਕੱਲ੍ਹ ਨੂੰ ਦਿਨ ਸ਼ੁੱਕਰਵਾਰ ਨੂੰ ਹੋ ਰਹੀਆਂ ਨੇ ਤੇ ਸਾਰੇ ਹੀ ਬੇਨਤੀ ਕੀਤੀ ਜਾਂਦੀ ਹੈ ਆਲੇ ਦੁਆਲੇ ਦੇ ਪਿੰਡਾਂ ਵਿੱਚ, ਇਲਾਕੇ ਵਿੱਚ ਕਿ ਨਸਰਾਲੀ ਸ਼ਹੀਦ ਮੇਜਰ ਹਰਦੇਵ ਸਿੰਘ ਨਸਰਾਲੀ ਖੇਡ ਗਰਾਊਂਡ ਵਿਖੇ ਪਹੁੰਚ ਕੇ ਖੇਡਾਂ ਦਾ, ਖਿਡਾਰੀਆਂ ਦਾ ਹੌਸਲਾ ਵਧਾਓ, ਪ੍ਰਬੰਧਕਾਂ ਦੇ ਹੌਸਲੇ ਵਧਾਓ। ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਵੇਖਣ ਹੀ ਲੋਕੀ ਪੱਬਾਂ ਭਾਰ ਕਬੱਡੀ ਨੂੰ, ਜੁਗ ਜੁਗ ਤੇ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਆਈ ਲਵ Nasrali। ਸਾਰੇ ਨਸਰਾਲੀ ਪਿੰਡ ਨੂੰ ਪਿਆਰ ਕਰਨ ਵਾਲੇ, ਖੇਡਾਂ ਨੂੰ ਪਿਆਰ ਕਰਨ ਵਾਲੇ ਇਸ ਖੇਡ ਗਰਾਊਂਡ ਵਿੱਚ ਜ਼ਰੂਰ ਪਹੁੰਚ ਕੇ ਖੇਡਾਂ ਦੀ ਰੌਣਕ ਵਧਾਇਓ। ਸਾਡੇ ਫੌਜੀ ਵੀਰ ਪਿਆਰ ਨੇ ਖੜ੍ਹੇ ਨੇ, ਪ੍ਰਿਤਪਾਲ ਸਿੰਘ ਜੀ ਸੂਬੇਦਾਰ ਸਾਹਿਬ, ਵੀਰ ਸਾਡੇ ਜੱਗੂ ਵੀਰ ਜੀ ਕਹਿੰਦੇ ਆ ਜਿਨ੍ਹਾਂ ਨੂੰ ਅਸੀਂ ਪਿਆਰ 'ਚ, ਖੜ੍ਹੇ ਨੇ, ਤਿਆਰੀ ਕਰ ਰਹੇ ਨੇ। ਤੇ ਸਿਆਣਿਆਂ ਦਾ ਫਰਜ਼ ਹੁੰਦਾ, ਨੌਜਵਾਨਾਂ ਦਾ ਉਪਰਾਲਾ ਇਹ, ਸਿਆਣੇ ਸਾਡੇ ਵਰਗੇ ਬਜ਼ੁਰਗਾਂ ਦਾ ਕੰਮ ਆ ਨੌਜਵਾਨਾਂ ਨੂੰ ਹੌਸਲਾ ਦੇਣਾ। ਸਾਰੇ ਬੱਚੇ ਹੌਸਲਾ ਦਿਓ ਤੇ ਖੇਡਾਂ ਦੇਖਣ ਲਈ Nasrali ਤੇਰਾਂ ਤੇਰਾਂ YouTube channel subscribe ਕਰਿਓ ਤੇ ਖੇਡਾਂ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।